ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ। ਅੱਜ ਤੁਹਾਨੂੰ ਟੀਮਾਂ ਤੇ ਪਲੇਅਰ ਵੀ ਦੱਸਾਂਗੇ। ਬਹੁਤ ਚੋਟੀ ਦੇ ਪਲੇਅਰ ਵੀ ਪੁੱਜ ਰਹੇ ਆ। ਅੱਜ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ।
ਹਾਂਜੀ ਜੀ, ਅੱਜ ਆਪਾਂ ਗੱਲ ਕਰੀਏ ਟੀਮਾਂ ਤੇ ਪਲੇਅਰ, ਤੁਹਾਨੂੰ ਜੋ ਕਲੀਅਰ ਕਲੀਅਰ ਹੋ ਗਈਆਂ ਟੀਮਾਂ, ਉਹ ਤੁਹਾਨੂੰ ਦੱਸਦੇ ਹਾਂ ਕਿਹੜੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਖੇਡਣਗੀਆਂ। ਜੋ ਆ ਪਿੰਡ ਠੂਠਿਆਂ ਵਾਲੀ, ਜ਼ਿਲ੍ਹਾ ਮਾਨਸਾ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹ 'ਚ ਥੋੜ੍ਹੀ ਜਿਹੀ ਆਪਾਂ ਤੋਂ ਗਲਤੀ ਹੋ ਗਈ, ਆਪਾਂ ਮਾਫੀ ਚਾਹੁੰਦੇ ਤੁਹਾਡੇ ਤੋਂ। ਇੱਥੇ ਕਬੱਡੀ ਓਪਨ ਇੱਕ ਖਿਡਾਰੀ ਬਾਹਰੋਂ, ਇਕਾਹਠ ਹਜ਼ਾਰ ਤੇ ਇਕਤਾਲੀ ਹਜ਼ਾਰ ਪ੍ਰਾਈਜ਼ ਆ, ਬੈਸਟਾਂ ਨੂੰ ਮੋਟਰਸਾਈਕਲ ਆ। ਚੋਟੀ ਦੀਆਂ ਟੀਮਾਂ ਬਣ ਗਈਆਂ। ਇੱਥੇ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਟੀਮਾਂ ਪੁੱਜਣ ਆ ਰਹੀਆਂ। ਇੱਥੇ ਚੋਟੀ ਦੇ ਮੱਲ ਪਹੁੰਚ ਰਹੇ ਅੱਜ। ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਜੋ ਪਹਿਲੀ ਟੀਮ ਬਣੀ ਹੈ ਦਿਉਣ, ਜਿਸ ਵਿੱਚ ਧੂਰਾ ਦਿਉਣ, ਬਿੱਲਾ ਦਿਉਣ, ਕਾਲਾ ਦਿਉਣ, ਸ਼ਿੰਦੂ ਦਿਉਣ, ਗਰਲਾਲ ਦਿਉਣ, ਪੀਸ਼ਾ ਖਿਆਲੀ ਵਾਲਾ ਖੇਡੇਗਾ। ਇਹ ਚੋਟੀ ਦੀ ਟੀਮ ਠੂਠਿਆਂ ਵਾਲੀ ਦੇ ਕੱਪ ਤੇ ਖੇਡੇਗੀ ਜ਼ਿਲ੍ਹਾ ਮਾਨਸਾ ਵਿੱਚ, ਜਿੱਥੇ ਬੈਸਟਾਂ ਨੂੰ ਮੋ ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਚੋਟੀ ਦੀ ਬਣ ਕੇ ਪੁੱਜ ਰਹੀ ਹੈ ਤਲਵੰਡੀ ਰਾਏ, ਜਿਸ ਵਿੱਚ ਖੇਡੇਗਾ ਮਨਜਿੰਦਰ ਪੁਲਸੀਆ ਤਲਵੰਡੀ ਰਾਏ, ਗੇਜਾ ਤਲਵੰਡੀ ਰਾਏ, ਇੰਦਰ ਤਲਵੰਡੀ ਰਾਏ, ਕਿਰਨੀ ਤਲਵੰਡੀ ਰਾਏ, ਅਵਤਾਰ ਕਿਲੀ ਨਿਹਾਲ ਸਿੰਘ ਵਾਲੇ ਵਾਲਾ ਰੇਡਰ ਖੇਡੇਗਾ ਬਾਹਰੋਂ। ਇਹ ਠੂਠਿਆਂ ਵਾਲੀ ਦੇ ਕੱਪ ਤੇ ਖੇਡੇਗੀ ਜ਼ਿਲ੍ਹਾ ਮਾਨਸਾ ਵਿੱਚ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਦੋਦਾ, ਜਿਸ ਵਿੱਚ ਖੇਡੇਗਾ ਬੁੱਟਰ ਦੋਦਾ, ਲਵੀ ਦੋਦਾ, ਗੁਰਮੀਤ ਦੋਦਾ, ਅਜੇ ਖਿੜਕੀਆਂ ਵਾਲਾ ਬਾਹਰੋਂ ਖੇਡੇਗਾ ਰੇਡਰ ਰੱਬੋ ਦੋਦਾ। ਚੋਟੀ ਦੀ ਟੀਮ ਇਹ ਵੀ ਠੂਠਿਆਂ ਵਾਲੀ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ ਖੇਡੇਗੀ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਇੱਕ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣੇ ਆ। ਰੁਪਿੰਦਰ ਸੰਦੀਪ ਦੋਦੇ ਹੁਣੀ ਇਸ ਕਬੱਡੀ ਕੱਪ ਤੇ ਅੱਜ ਨਹੀਂ ਖੇਡਣਗੇ। ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾਵੇਗਾ ਪਿੰਡ ਭਲੂਰ, ਜ਼ਿਲ੍ਹਾ ਮੋਗਾ ਵਿੱਚ। ਇੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਨਾਮ ਇਕਿਆਸੀ ਹਜ਼ਾਰ, ਦੂਜਾ ਨਾਮ ਇਕਾਹਠ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪੁੱਜ ਰਹੇ ਇਸ ਕਬੱਡੀ ਕੱਪ ਤੇ। ਦੱਸਦੇ ਹਾਂ ਤੁਹਾਨੂੰ ਕਿਹੜੇ ਪਲੇਅਰ ਤੇ ਕਿਹੜੀਆਂ ਟੀਮਾਂ ਖੇਡਣਗੀਆਂ। ਜੇ ਭਲੂਰ ਦੇ ਕਬੱਡੀ ਕੱਪ ਬਾਰੇ ਗੱਲ ਕਰੀਏ, ਭਲੂਰ ਦੇ ਕਬੱਡੀ ਕੱਪ ਤੇ ਅੱਜ ਭਿੰਡਰਾਂ ਜਾਂ ਖੋਸੇ ਕੋਟਲੇ ਦੀ ਇੱਕ ਚੋਟੀ ਦੀ ਟੀਮ ਬਣੂਗੀ, ਜਿਸ ਵਿੱਚ ਪਿਸਟਲ ਭਿੰਡਰ ਤੇ ਰਾਜੂ ਹੋਣੀ ਇਕੱਠੇ ਖੇਡਣਗੇ ਖੋਸੇ ਕੋਟਲੇ ਵਾਲੇ। ਵਿੱਕੀ ਹਰੀਕਾ, ਜੀਤ ਕੋਟਲੀ, ਪਰਮ ਕਾਲੋਕੇ ਹੋਣਾ ਦੀ ਟੀਮ ਬਣ ਸਕਦੀ ਹੈ। ਅਰਸ਼ ਲੋਹਗੜ੍ਹ, ਦੀਪਾ ਲੀਲਾਂ ਵਾਲਾ, ਅਰਸ਼ ਬਰਨਾਲਾ, ਅਰਸ਼ ਲੋਹਾਰਾ, ਵਿੱਕੀ ਜਾਂਗਪੁਰ ਤਾਂ ਇਸ ਕਬੱਡੀ ਕੱਪ ਤੇ ਨਹੀਂ ਖੇਡੇਗਾ। ਹੈਰੀ ਦਾਰਾਪੁਰ ਵੀ ਇਸ ਕਬੱਡੀ ਕੱਪ ਤੇ ਨਹੀਂ, ਰਾਮਪੁਰੇ ਖੇਡੇਗਾ। ਕੀਪਾ ਭੁੰਦੜ, ਜੱਗੀ ਭੁੰਦੜ ਇਹ ਖੇਡ ਸਕਦੇ ਆ। ਸੰਦੀਪ ਦੋਦਾ ਤੇ ਰੁਪਿੰਦਰ ਦੋਦੇ ਦਾ ਵੀ ਹਲੇ ਕੋਈ ਪੱਕਾ ਕਲੀਅਰ ਨਹੀਂ। ਇੱਥੇ ਜਿਵੇਂ ਜਿਉਣ ਵਾਲੇ ਦੀ ਟੀਮ ਚੋਟੀ ਦੀ ਬਣ ਕੇ ਪੁੱਜ ਰਹੀ ਹੈ, ਜਿਸ ਵਿੱਚ ਸੁਖਵੀਰ ਗੁਰੂਸਰ ਕਿਹਾ ਜਾ ਰਿਹਾ ਹੈ ਤੇ ਰਵੀ ਸਾਹੋ ਕੇ ਕਹਿ ਰਹੇ ਆ, ਹਲੇ ਪੱਕਾ ਕਲੀਅਰ ਨਹੀਂ, ਪਰ ਜਿਉਣ ਵਾਲੇ ਦੀ ਟੀਮ ਜ਼ਰੂਰ ਚੋਟੀ ਦੀ ਬਣ ਕੇ ਇਸ ਕਬੱਡੀ ਕੱਪ ਤੇ ਪੁੱਜੇਗੀ। ਹੋ ਸਕਦਾ ਇੱਥੇ ਲਵਾਰੇ ਦੀ ਟੀਮ ਵੀ ਅੱਜ ਬਣ ਜੇ, ਹਲੇ ਪੱਕਾ ਕਲੀਅਰ ਨਹੀਂ ਲਵਾਰੇ ਨੇ, ਪਰ ਖੇਡਣਾ ਜ਼ਰੂਰ ਅੱਜ। ਹੋ ਸਕਦਾ ਰਾਮਪੁਰੇ ਦੇ ਕੱਪ ਤੇ ਖੇਡੇ ਜਾਂ ਫਿਰ ਭਲੂਰ ਦੇ ਕੱਪ ਤੇ, ਇਹਨਾਂ ਦੋਵਾਂ ਕੱਪਾਂ ਤੋਂ ਇੱਕ ਕੱਪ ਤੇ ਖੇਡੇਗੀ ਲਵਾਰੇ ਦੀ ਚੋਟੀ ਦੀ ਟੀਮ। ਹੋਰ ਵੀ ਵਧੀਆ ਪਲੇਅਰ ਇਸ ਕਬੱਡੀ ਕੱਪ ਤੇ ਪੁੱਜ ਰਹੇ ਆ ਭਲੂਰ ਦੇ ਤੇ। ਜੇ ਅੱਜ ਦੇ ਆਪਾਂ ਵੱਡੇ ਕਬੱਡੀ ਕੱਪ ਦੀ ਗੱਲ ਕਰੀਏ, ਜੋ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਅੱਜ ਲੁਧਿਆਣੇ ਜ਼ਿਲ੍ਹੇ ਵਿੱਚ, ਰਾਮਪੁਰੇ ਵਿੱਚ ਕਰਵਾਇਆ ਜਾਵੇਗਾ। ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ ਤੇ ਚੋਟੀ ਦੇ ਪਲੇਅਰ ਇਸ ਕਬੱਡੀ ਕੱਪ ਤੇ ਪੁੱਜ ਰਹੇ ਆ। ਦੱਸਦੇ ਆ ਤੁਹਾਨੂੰ ਕਿਹੜੀਆਂ ਟੀਮਾਂ ਤੇ ਕਿਹੜੇ ਪਲੇਅਰ ਇਸ ਕਬੱਡੀ ਕੱਪ ਤੇ ਰਾਮਪੁਰੇ, ਜ਼ਿਲ੍ਹੇ ਲੁਧਿਆਣੇ ਵਿੱਚ ਅੱਜ ਖੇਡਣਗੇ। ਟੌਪ ਦੇ ਮੱਲ ਪਹੁੰਚ ਰਹੇ ਆ ਮਿੱਤਰੋ। ਜੇ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਮਾਣੂਕੇ ਗਿੱਲ, ਜੀਵਨ ਮਾਣੂਕੇ ਵਾਲੇ ਅਜੂਬੇ ਨੇ ਵੀ ਅੱਜ ਇਸ ਕਬੱਡੀ ਕੱਪ ਤੇ ਖੇਡਣਾ। ਲਵੀ ਮਾਣੂਕੇ, ਭਿੰਦਾ ਮਾਣੂਕੇ, ਘੁੱਲਾ ਮਾਣੂਕੇ, ਰਿਸ਼ਪਾਲ ਲਾਠਾ ਮਾਣੂਕੇ, ਵਿੱਕੀ ਜਾਂਗਪੁਰੀਆ ਬਾਹਰੋਂ ਖੇਡੇਗਾ ਤੇ ਰਵੀ ਬੁਰਜ ਲਿੱਟਾਂ ਰੇਡਰ ਖੇਡੇਗਾ। ਹੈਰੀ ਦਾਰਾਪੁਰ ਵਾਲਾ ਜਾਫੀ ਖੇਡੇਗਾ ਬਾਹਰੋਂ। ਇਹ ਚੋਟੀ ਦੀ ਟੀਮ ਖੇਡੇ
ਰਾਮਪੁਰਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਕਿਵੇਂ ਲੱਗੀ ਮਾਣੂਕਿਆਂ ਦੀ ਟੀਮ ਅੱਜ ਮਿੱਤਰੋ? ਕਰੂਗੀ ਸਿਰਾ। ਜੇ ਆਪਾਂ ਅਗਲੀ ਟੀਮ ਗੜੀ ਤਰਖਾਣਾ ਦੀ ਗੱਲ ਕਰੀਏ, ਗੜੀ ਤਰਖਾਣਾ ਵਿੱਚ ਜੱਟ ਸਣੀ ਮੱਖਣ ਗੜੀ ਤਰਖਾਣਾ, ਤਨਵੀਰ ਤਲਵੰਡੀ ਰਾਏ, ਭਲਵਾਨ ਮੌੜ ਨਾਭਾ, ਲਾਡੀ ਜੱਸੋਵਾਲ ਆਦਿ। ਇਹ ਚੋਟੀ ਦੀ ਟੀਮ ਅੱਜ ਖੇਡੇਗੀ ਰਾਮਪੁਰਾ, ਜ਼ਿਲ੍ਹਾ ਲੁਧਿਆਣਾ ਦੇ ਕੱਪ ਤੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਮਨਵੀਰ ਮੰਗਟ ਯੂ ਐਸ ਏ।
ਜੇ ਅੱਜ ਆਪਾਂ ਰਾਮਪੁਰੇ, ਜ਼ਿਲ੍ਹੇ ਲੁਧਿਆਣੇ ਦੇ ਕਬੱਡੀ ਟੂਰਨਾਮੈਂਟ ਤੇ ਪਹੁੰਚਦੀਆਂ ਟੀਮਾਂ ਬਾਰੇ ਗੱਲ ਕਰੀਏ, ਪਹਿਲੀ ਟੀਮ ਖੇਡੇਗੀ ਧਨੌਰੀ ਗਲੋਟੀ, ਦੋ ਟੀਮਾਂ ਮਾਝੇ ਦੀਆਂ ਖੇਡਣਗੀਆਂ, ਆਰ ਆਲਮਗੀਰ ਢੰਡੋਲੀ, ਖਡੂਰ ਸਾਹਿਬ ਪੰਜਾਹ ਪਰਸੈਂਟ ਖੇਡ ਸਕਦੀ ਆ, ਬੋਪਰ। ਹੋਰ ਵੀ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਇਸ ਕਬੱਡੀ ਕੱਪ ਤੇ। ਪਲੇਅਰ ਜਿਵੇਂ ਖੇਡਣਗੇ ਇੱਥੇ ਏਕਮ ਮੀਰਪੁਰ, ਮਣੀ ਮੱਲੀਆਂ, ਜਸ਼ਨ ਆਲਮਗੀਰ, ਰਾਜੂ ਖੋਸਾ ਕੋਟਲਾ, ਰਾਜੂ ਖੋਸਾ ਕੋਟਲਾ ਨਹੀਂ ਸੌਰੀ, ਰਾਜੂ ਕੋਟਲਾ ਭੜੀ, ਮਣੀ ਧਨੌਰੀ, ਸ਼ੇਰੂ ਧਨੌਰੀ, ਸ਼ਰਨਾ ਡੱਗੋ ਰਮਾਣਾ, ਅੰਬਾ ਸੁਰ ਸਿੰਘ ਪੰਜਾਹ ਪਰਸੈਂਟ ਖੇਡ ਸਕਦਾ, ਬੂਟਾ ਅਣਦਾਣਾ, ਹੁਸ਼ਿਆਰਾ ਬੋਪਰ, ਦੀਪ ਦਬੁਰਜੀ ਵੀ ਖੇਡ ਸਕਦਾ, ਹਲੇ ਪੱਕਾ ਕਲੀਅਰ ਨਹੀਂ। ਰਾਹੁਲ ਮਕੰਦਪੁਰਾ, ਬਿੱਲਾ ਬੈਨੂੜ, ਗੁਰਪ੍ਰੀਤ ਬਰੇ ਸਾਹਿਬ। ਚੋਟੀ ਦੇ ਮੱਲ ਪਹੁੰਚ ਰਹੇ ਆ ਰਾਮਪੁਰੇ ਦੇ ਕਬੱਡੀ ਕੱਪ ਤੇ ਵੀ ਅੱਜ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।